ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਪ੍ਰਾਪਤ ਕਰਨ ਦਾ ਸਭ ਤੋਂ ਸੌਖਾ ਤਰੀਕਾ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਜੇ ਇਹ ਵੀਡੀਓ, ਜੇ ਇਹ ਨੁਕਤਾ ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਇਹ ਅਪਣਾ ਕੇ ਜ਼ਰੂਰ ਦੇਖਿਓ, ਭਾਵ ਕਿ ਇਹ ਕੰਮ ਕਰਕੇ ਜ਼ਰੂਰ ਦੇਖਿਓ। ਜੇ ਜੇ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਇੱਕੀ ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਇਹਦੇ ਰਿਜ਼ਲਟ, ਤੁਹਾਨੂੰ ਇਹਦੇ ਫਾਇਦੇ ਦਿਸਣੇ ਸ਼ੁਰੂ ਹੋ ਜਾਣਗੇ। ਤਾਂ ਫਿਰ ਇੱਕੀ ਦਿਨ ਲਗਾਤਾਰ ਤਾਂ ਇਹ ਕੰਮ ਜ਼ਰੂਰ ਕਰਿਓ ਜੇ। ਤੇ ਜੇ ਤੁਸੀਂ ਇੱਕੀ ਦਿਨ ਲਗਾਤਾਰ ਇਹ ਕੰਮ ਕਰ ਲਿਆ ਤਾਂ ਫਿਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਕੰਮ ਕਰਨਾ ਤੁਹਾਡੀ ਆਦਤ, ਤੁਹਾਡਾ ਸੁਭਾਅ ਬਣ ਜਾਣਾ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਖੁਦ ਯਾਦ ਕਰਕੇ ਇਹ ਕੰਮ ਨਹੀਂ ਕਰਨਾ ਪਵੇਗਾ, ਬਲਕਿ ਇਹ ਕੰਮ ਕਰਨਾ ਤੁਹਾਡੀ ਯਾਦ ਬਣ ਜਾਵੇਗਾ। ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਨੇ ਕਿ ਕੋਈ ਵੀ ਕੰਮ ਜੇਕਰ ਆਪਾਂ ਲਗਾਤਾਰ ਇੱਕੀ ਦਿਨ ਤੱਕ ਕਰ ਲੈਂਦੇ ਆ ਜਾਂ ਚਾਲੀ ਦਿਨ ਤੱਕ ਕਰ ਲੈਂਦੇ ਆ ਤਾਂ ਉਹ ਕੰਮ ਕਰਨਾ ਸਾਡੀ ਆਦਤ, ਸਾਡਾ ਸੁਭਾਅ ਆਪਣੇ ਆਪ ਬਣ ਜਾਂਦਾ ਹੈ। ਤਾਂ ਜੇ ਫਿਰ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਚੰਗੀ ਆਦਤ ਅਪਣਾਉਣੀ ਹੋਵੇ ਤਾਂ ਉਹ ਵੀ ਕੰਮ ਲਗਾਤਾਰ ਇੱਕੀ ਦਿਨ ਕਰੋ। ਕੋਈ ਮਾੜੀ ਆਦਤ ਛੱਡਣੀ ਹੋਵੇ ਉਹ ਵੀ ਲਗਾਤਾਰ ਇੱਕੀ ਦਿਨ ਧਿਆਨ ਰੱਖ ਕੇ ਛੱਡ ਸਕਦੇ ਆ। ਸੋ ਲਗਾਤਾਰ ਇੱਕੀ ਦਿਨ ਜ਼ਰੂਰ ਕਰਿਓ ਜੇ। ਤਾਂ ਹੁਣ ਗੱਲ ਕਰਦੇ ਆ ਆਪਾਂ ਉਹ ਕੰਮ ਕਰਨਾ ਕੀ ਆ। ਦੇਖੋ ਸੰਗਤ ਜੀ, ਆਪਾਂ ਜਦੋਂ ਸਵੇਰੇ ਸਵੇਰ ਉੱਠਦੇ ਆ ਤਾਂ ਕੁਝ ਲੋਕ ਉੱਠਦਿਆਂ ਸਾਰ ਹੀ ਕੁਝ ਨਾ ਕੁਝ ਖਾਣਾ ਪੀਣਾ ਸ਼ੁਰੂ ਕਰ ਦਿੰਦੇ ਆ। ਕੋਈ ਸਭ ਤੋਂ ਪਹਿਲਾਂ ਪਾਣੀ ਦਾ ਗਲਾਸ ਪੀਂਦਾ ਹੈ, ਕੋਈ ਸਵੇਰੇ ਉੱਠ ਕੇ ਚਾਹ ਪੀਂਦਾ ਹੈ, ਕੋਈ ਦੁੱਧ ਪੀਂਦਾ ਹੈ। ਭਾਵ ਕਿ ਹਰ ਇੱਕ ਬੰਦੇ ਦਾ ਆਪੋ ਆਪਣਾ ਤਰੀਕਾ ਹੈ ਆਪਣੇ ਦਿਨ ਦੀ ਸ਼ੁਰੂਆਤ ਕਰਨ ਦਾ। ਕੁਝ ਲੋਕ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਆਪਣੇ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਆ, ਉਹ ਮੂੰਹ ਵੀ ਨਹੀਂ ਧੋਂਦੇ, ਪਹਿਲਾਂ ਉੱਠਦਿਆਂ ਸਾਰ ਆਪਣੇ ਕੰਮ ਧੰਦੇ ਕਰਨ ਵਿੱਚ ਰੁੱਝ ਜਾਂਦੇ ਆ। ਅਤੇ ਕੁਝ ਲੋਕ ਸਵੇਰੇ ਸਵੇਰ ਉੱਠਦਿਆਂ ਸਾਰ ਪਹਿਲਾਂ ਇਸ਼ਨਾਨ ਕਰਦੇ ਆ, ਪਾਠ ਪੂਜਾ ਕਰਦੇ ਆ, ਫਿਰ ਉਸ ਤੋਂ ਬਾਅਦ ਆਪਣਾ ਕੰਮ ਧੰਦਾ ਕਰਨਾ ਸ਼ੁਰੂ ਕਰਦੇ ਆ। ਅਤੇ ਕੁਝ ਲੋਕ ਸਵੇਰੇ ਉੱਠਦਿਆਂ ਸਾਰ ਪਹਿਲਾਂ ਆਪਣੇ ਸਰੀਰ ਦੇ ਲਈ ਸਮਾਂ ਕੱਢਦੇ ਆ, ਭਾਵ ਕਿ ਸੈਰ ਕਰਦੇ ਆ, ਕਸਰਤ ਕਰਦੇ ਆ, ਫਿਰ ਉਸ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਕਰਨਾ ਸ਼ੁਰੂ ਕਰਦੇ ਆ। ਸੋ ਸੰਗਤ ਜੀ, ਕੰਮ ਧੰਦੇ ਕਰਨੇ ਸਾਰੇ ਹੀ ਜ਼ਰੂਰੀ ਆ, ਜ਼ਰੂਰ ਕਰਨੇ ਆ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ, ਪਰਮਪਿਤਾ ਪਰਮਾਤਮਾ ਜੀ ਨੇ ਜੋ ਜੋ ਜ਼ਿੰਮੇਵਾਰੀਆਂ ਸਾਨੂੰ ਦਿੱਤੀਆਂ ਨੇ, ਉਹ ਸਾਨੂੰ ਪੂਰੀਆਂ ਇਮਾਨਦਾਰੀ ਦੇ ਨਾਲ ਨਿਭਾਉਣੀਆਂ ਚਾਹੀਦੀਆਂ ਨੇ। ਜੇ ਅਸੀਂ ਉਹਨਾਂ ਵੱਲੋਂ ਦਿੱਤੀਆਂ ਹੋਈਆਂ ਇਹ ਜ਼ਿੰਮੇਵਾਰੀਆਂ ਆਪਣੇ ਹਿੱਸੇ ਦੇ ਕੰਮ ਸਹੀ ਤਰੀਕੇ ਦੇ ਨਾਲ ਕਰਾਂਗੇ ਤਾਂ ਸਾਨੂੰ ਸਭ ਪਾਸਿਓਂ ਇੱਜ਼ਤ, ਮਾਣ, ਸੁੱਖ ਮਿਲੇਗਾ। ਇਸ ਕਰਕੇ ਸਾਰੇ ਹੀ ਕੰਮ ਧੰਦੇ ਕਰਨੇ ਆ, ਭਾਵੇਂ ਤੁਹਾਡੇ ਪਰਿਵਾਰਕ ਕੰਮ ਧੰਦੇ ਆ, ਭਾਵੇਂ ਸੰਸਾਰਕ ਕੰਮ ਧੰਦੇ ਆ, ਕੋਈ ਕਾਰੋਬਾਰ ਦੇ ਨਾਲ ਸੰਬੰਧਿਤ ਆ, ਸਾਰੇ ਹੀ ਕੰਮ ਕਰਨੇ ਆ। ਪਰ ਸਭ ਤੋਂ ਪਹਿਲਾਂ ਉਹ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਜ਼ਰੂਰੀ ਆ। ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਸਵੇਰੇ ਸਵੇਰ ਉੱਠਦੇ ਆ, ਉੱਠਦਿਆਂ ਸਾਰ ਹੀ ਪਹਿਲਾਂ ਸਾਡੀ ਰਸਨਾ ਤੇ, ਸਾਡੀ ਜੀਭ ਤੇ ਉਹ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਹੋਵੇ। ਉੱਠਦਿਆਂ ਸਾਰ ਹੀ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ, ਫਿਰ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸਾਡੇ ਲਈ ਜ਼ਰੂਰੀ ਆ। ਜਦੋਂ ਅਸੀਂ ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਦਾ ਨਾਮ ਜਪਦੇ ਹਾਂ, ਪਰਮਾਤਮਾ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਦੇ ਹਾਂ, ਤਾਂ ਸਾਡਾ ਮਨ ਸਵੇਰੇ ਸਵੇਰ ਹੀ ਇੱਕ ਪੋਜ਼ਿਟਿਵ ਊਰਜਾ, ਐਨਰਜੀ ਦੇ ਨਾਲ ਭਰ ਜਾਂਦਾ ਹੈ। ਇਹਦੇ ਅੰਦਰ ਇੱਕ ਤਾਕਤ ਆ ਜਾਂਦੀ ਆ, ਮਨ ਸਾਰਾ ਦਿਨ ਸ਼ਾਂਤ ਰਹਿੰਦਾ ਹੈ। ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣ ਜਾਂਦਾ ਹੈ, ਭਾਵ ਕਿ ਸਾਡੇ ਅੰਦਰ ਸਬਰ ਸੰਤੋਖ ਹੁੰਦਾ ਹੈ। ਸੋ ਇਸ ਕਰਕੇ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਕੁਝ ਸਮਾਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਨਾ ਹੈ। ਜਦੋਂ ਉੱਠਦੇ ਆ ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਜਾਂ ਫਿਰ ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ ਉਹ ਨਾਮ ਜਪੋ। ਫਿਰ ਹਰ ਇੱਕ ਦਿੱਤੀ ਹੋਈ ਦਾਤ ਦੇ ਲਈ ਸ਼ੁਕਰਾਨਾ ਕਰੋ ਤੇ ਸ਼ੁਰੂਆਤ ਪਹਿਲਾਂ ਬੀਤੀ ਸੋਹਣੀ ਰਾਤ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰ ਕਰੋ। ਵਾਹਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਪੂਰੀ ਰਾਤ ਬੜੀ ਹੀ ਸੋਹਣੀ ਸੁੱਖਾਂ ਦੀ ਬਤੀਤ ਹੋਈ ਆ, ਆਪ ਜੀ ਦਾ ਧੰਨਵਾਦ। ਆਪ ਜੀ ਦੀ ਕਿਰਪਾ ਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਸੋਹਣਾ ਦਿਨ ਚੜ੍ਹਿਆ ਹੈ। ਆਪ ਜੀ ਨੇ ਮੈਨੂੰ ਇਹ ਇੱਕ ਨਵਾਂ ਮੌਕਾ ਦਿੱਤਾ ਹੈ ਦੁਨੀਆ ਦੇਖਣ ਦਾ, ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨ ਦਾ, ਆਪ ਜੀ ਦਾ ਧੰਨਵਾਦ। ਫਿਰ ਆਪਣੇ ਇਹ ਸੋਹਣੇ ਸਰੀਰ ਦੇ ਲਈ ਕਿ ਵਾਹਿਗੁਰੂ ਜੀ, ਆਪ ਜੀ ਦੀ ਕਿਰਪਾ ਦੇ ਨਾਲ ਮੈਨੂੰ ਇਹ ਸੋਹਣਾ ਤੰਦਰੁਸਤ ਸਰੀਰ ਮਿਲਿਆ ਹੈ, ਮੇਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਨੇ, ਆਪ ਜੀ ਦਾ ਧੰਨਵਾਦ। ਫਿਰ ਦਿੱਤੀਆਂ ਹੋਈਆਂ ਦਾਤਾਂ ਦੇ ਲਈ, ਘਰ, ਪਰਿਵਾਰ, ਕਾਰੋਬਾਰ, ਹਰ ਇੱਕ ਚੀਜ਼ ਦੇ ਲਈ ਬੈਠ ਕੇ ਸ਼ੁਕਰਾਨਾ ਕਰਨਾ। ਤੇ ਫਿਰ ਉਸ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਸਕਦੇ ਹਾਂ।
ਕੁਝ ਸਮਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਕਰਨਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਇਹ ਹੈ ਹੀ ਉਸ ਪਰਮ ਪਿਤਾ ਪਰਮਾਤਮਾ ਜੀ ਦੀ ਯਾਦ ਦਾ ਵੇਲਾ, ਉਹਨਾਂ ਦੀ ਭਜਨ ਬੰਦਗੀ ਦਾ ਵੇਲਾ। ਤੇ ਜੋ ਮਨੁੱਖ ਇਮਾਨਦਾਰੀ ਦੇ ਨਾਲ ਇਹ ਸਮਾਂ ਆਪਣੇ ਗੁਰੂ ਚਰਨਾਂ ਦੇ ਵਿੱਚ ਭੇਟ ਕਰਦੇ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਆ। ਤਾਂ ਫਿਰ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਬਣਨਾ ਹੈ। ਵੈਸੇ ਤਾਂ ਮਹਾਂਪੁਰਖ ਜੀ ਕਹਿ ਦਿੰਦੇ ਨੇ ਵੀ ਸਵੇਰ ਦੇ ਇਹ ਢਾਈ ਤਿੰਨ ਘੰਟੇ ਗੁਰੂ ਲੇਖੇ ਸਾਨੂੰ ਲਾਉਣੇ ਚਾਹੀਦੇ ਆ, ਪਰ ਜੇਕਰ ਕੋਈ ਵੀ ਭੈਣ ਭਰਾ ਦੇ ਲਈ ਆਪਣੇ ਘਰ ਪਰਿਵਾਰ ਦੇ ਇਹ ਦੁਨਿਆਵੀ ਕੰਮ ਧੰਦੇ ਸਵੇਰੇ ਸਵੇਰ ਕਰਨੇ ਜ਼ਰੂਰੀ ਹੁੰਦੇ ਆ, ਤਾਂ ਉਹ ਕੁਝ ਸਮਾਂ ਆਪਣੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕਰਕੇ, ਭਾਵ ਕਿ ਉਹਨਾਂ ਨੂੰ ਯਾਦ ਕਰਕੇ, ਉਹਨਾਂ ਦੇ ਨਾਮ ਦਾ ਸਿਮਰਨ ਕਰਕੇ, ਜਾਂ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਂਦੇ ਹੋ। ਕੁਝ ਲੋਕ naam simran ਕਰਦੇ ਆ, ਕੁਝ ਪਾਠ ਕਰਦੇ ਨੇ, ਕਈ ਲੋਕ ਸਵੇਰੇ ਸਵੇਰੇ ਗੁਰੂ ਘਰੇ ਜਾਂਦੇ ਨੇ। ਜਿਵੇਂ ਵੀ ਤੁਸੀਂ ਹਾਜ਼ਰੀ ਲਗਾਉਂਦੇ ਹੋ, ਉਹ ਹਾਜ਼ਰੀ ਲਗਾਉਣ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਬੜਾ ਹੀ ਸੋਹਣਾ ਤਰੀਕਾ ਦੱਸਿਆ ਹੈ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ। ਵਾਹਿਗੁਰੂ ਜੀ ਕਹਿੰਦੇ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਓ ਅਤੇ ਨਾਲ ਨਾਲ ਨਾਮ ਜਪ ਕੇ ਆਪਣਾ ਜੀਵਨ ਵੀ ਸਫਲਾ ਕਰਦੇ ਜਾਓ। ਤਾਂ ਆਪਾਂ ਸਵੇਰੇ ਸਵੇਰ ਦੀ ਹਾਜ਼ਰੀ ਤੋਂ ਬਾਅਦ ਫਿਰ ਜੋ ਵੀ ਕੰਮ ਧੰਦੇ ਕਰਦੇ ਆ, ਉਹਨਾਂ ਨੂੰ ਕਰਦਿਆਂ ਹੋਇਆਂ ਵੀ ਨਾਲ ਨਾਲ ਆਪਣਾ ਮਨ ਗੁਰੂ ਚਰਨਾਂ ਦੇ ਵਿੱਚ ਲਾ ਕੇ ਰੱਖ ਸਕਦੇ ਹਾਂ। ਰਸਨਾ ਦੇ ਉੱਤੇ ਪਰਮਾਤਮਾ ਦਾ ਨਾਮ ਜਪ ਸਕਦੇ ਹਾਂ। ਹੱਥ ਕੰਮ ਕਰਨ ਅਤੇ ਸਾਡੇ ਮਨ ਵਿੱਚ ਸਾਡੀ ਰਸਨਾ ਦੇ ਉੱਤੇ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਹੋਵੇ। ਵਾਹਿਗੁਰੂ ਵਾਹਿਗੁਰੂ ਕਰਦਿਆਂ ਕੰਮ ਧੰਦੇ ਕਰੀਏ ਤਾਂ ਫਿਰ ਹਰ ਇੱਕ ਕੰਮ ਦੇ ਵਿੱਚ ਬਰਕਤ ਜ਼ਰੂਰ ਪੈਂਦੀ ਆ, ਕਿਉਂਕਿ ਸੰਗਤ ਜੀ ਜਦੋਂ ਅਸੀਂ ਉਹ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡਾ ਮਨ ਖੁਸ਼ ਖੁਸ਼ ਰਹਿੰਦਾ ਹੈ, ਸਾਡਾ ਮਨ ਸਬਰ ਸੰਤੋਖ ਦੇ ਨਾਲ ਭਰਿਆ ਰਹਿੰਦਾ ਹੈ। ਤਾਂ ਹਰ ਇੱਕ ਕੰਮ ਦੇ ਵਿੱਚ ਕਾਮਯਾਬੀ ਦੇ ਲਈ ਸਾਡੇ ਮਨ ਦਾ ਸ਼ਾਂਤ ਹੋਣਾ, ਸਾਡੇ ਮਨ ਦਾ ਖੁਸ਼ ਹੋਣਾ ਬਹੁਤ ਜ਼ਰੂਰੀ ਆ। ਤਾਂ ਸਵੇਰੇ ਉੱਠਦਿਆਂ ਸਾਰ ਹੀ ਆਪਣੇ ਮਨ ਦੀ ਖੁਰਾਕ ਇਹਨੂੰ ਦੇਣੀ ਆ, ਫਿਰ ਪੂਰਾ ਦਿਨ ਇਹ ਸ਼ਾਂਤ ਰਹੇਗਾ, ਖੁਸ਼ ਰਹੇਗਾ, ਹਰ ਇੱਕ ਕੰਮ ਨੂੰ ਮਨ ਲਾ ਕੇ ਕਰੇਗਾ। ਕਿਉਂਕਿ ਜਿਸ ਬੰਦੇ ਦਾ ਮਨ ਖੁਸ਼ ਹੋਵੇ, ਉਹ ਹਰ ਇੱਕ ਕੰਮ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਉਂਦਾ ਹੈ। ਤਾਂ ਇਹ ਨੁਕਤਾ ਤੁਸੀਂ ਕੱਲ੍ਹ ਤੋਂ ਹੀ ਅਪਣਾ ਕੇ ਦੇਖ ਲਓ। ਸਵੇਰੇ ਉੱਠਦਿਆਂ ਸਾਰ ਪਹਿਲਾਂ ਨਾਮ ਜਪੋ, ਮਾਲਕ ਦਾ ਸ਼ੁਕਰਾਨਾ ਕਰੋ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਫਿਰ ਉਸ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿਓ ਅਤੇ ਕੰਮ ਧੰਦੇ ਕਰਦਿਆਂ ਹੋਇਆਂ ਵੀ ਨਾਲ ਨਾਲ ਮਨ ਵਿੱਚ ਉਹ ਪਰਮਪਿਤਾ ਪਰਮਾਤਮਾ ਜੀ ਦੀ ਯਾਦ ਬਣੀ ਰਵੇ, ਤਾਂ ਇਹਦੇ ਨਾਲ ਸਾਡੇ ਹੱਥੋਂ ਕੋਈ ਮਾੜਾ ਕੰਮ ਨਹੀਂ ਹੋਵੇਗਾ, ਕੋਈ ਗਲਤ ਕੰਮ ਨਹੀਂ ਹੋਵੇਗਾ। ਤੇ ਜੇ ਅਸੀਂ ਕੋਈ ਵੀ ਮਾੜਾ ਕੰਮ ਨਹੀਂ ਕਰਾਂਗੇ, ਗਲਤ ਕੰਮ ਨਹੀਂ ਕਰਾਂਗੇ, ਤਾਂ ਸਾਡੇ ਨਾਲ ਵੀ ਕੁਝ ਗਲਤ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ। ਜੋ ਕੰਮ ਕਰਕੇ ਅਸੀਂ ਆਪਣੇ ਕਰਮ ਬਣਾਉਂਦੇ ਹਾਂ, ਉਹ ਕਰਮਾਂ ਦੇ ਹਿਸਾਬ ਦੇ ਨਾਲ ਹੀ ਸਾਡੀ ਕਿਸਮਤ ਬਣਦੀ ਆ। ਤਾਂ ਫਿਰ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਅਸੀਂ ਆਪਣੇ ਸੋਹਣੇ ਸੋਹਣੇ ਕਰਮ ਬਣਾ ਸਕਦੇ ਹਾਂ, ਆਪਣੀ ਕਿਸਮਤ ਨੂੰ ਸੋਹਣਾ ਬਣਾ ਸਕਦੇ ਹਾਂ। ਤੇ ਫਿਰ ਕੱਲ੍ਹ ਤੋਂ ਆਪਣੇ ਦਿਨ ਦੀ ਸ਼ੁਰੂਆਤ ਇਸੇ ਤਰ੍ਹਾਂ ਕਰਨੀ ਆ। ਇੱਕ ਤਾਂ ਤਾਰਿਆਂ ਦੀ ਛਾਵੇਂ ਉੱਠਣਾ, ਭਾਵ ਕਿ ਅੰਮ੍ਰਿਤ ਵੇਲੇ, ਕਿਉਂਕਿ ਅੰਮ੍ਰਿਤ ਵੇਲੇ ਨੂੰ ਮਹਾਂਪੁਰਖ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਕਹਿੰਦੇ ਆ ਕਿ ਅੰਮ੍ਰਿਤ ਵੇਲਾ ਗੁਰੂ ਦੀ ਗੋਦ ਆ, ਅਤੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਸਮਝੋ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਨੇ। ਤੇ ਗੋਦੀ ਦਾ ਲਾਲ ਹਰ ਮਾਂ-ਬਾਪ ਨੂੰ ਸਭ ਤੋਂ ਜ਼ਿਆਦਾ ਪਿਆਰਾ ਹੁੰਦਾ ਏ। ਗੋਦੀ ਦਾ ਲਾਲ ਸਭ ਬੱਚਿਆਂ ਦੇ ਵਿੱਚੋਂ ਜ਼ਿਆਦਾ ਲਾਡ ਪਿਆਰ ਲੈਂਦਾ। ਸੋ ਆਪਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਦੇ ਗੋਦੀ ਦੇ ਲਾਲ ਬਣਨਾ ਹੈ, ਆਪਣੇ ਗੁਰੂ ਦੀ ਕਿਰਪਾ, ਗੁਰੂ ਦੀ ਖੁਸ਼ੀ ਹਾਸਲ ਕਰਨੀ ਹੈ। ਤੇ ਇਹਦੀ ਸ਼ੁਰੂਆਤ ਰਾਤ ਤੋਂ ਹੀ ਕਰਨੀ ਪਵੇਗੀ। ਰਾਤ ਨੂੰ ਸੌਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਣਾ ਹੈ, ਕਿਉਂਕਿ ਸੰਗਤ ਜੀ ਰਾਤ ਨੂੰ ਸੌਣ ਵੇਲੇ ਜੋ ਵਿਚਾਰ, ਜੋ ਵਿਸ਼ਾ ਸਾਡੇ ਮਨ ਦੇ ਵਿੱਚ ਚੱਲ ਰਿਹਾ ਹੋਵੇ, ਉਹ ਪੂਰੀ ਰਾਤ ਸਾਡੇ ਮਨ ਵਿੱਚ ਚੱਲਦਾ ਹੀ ਰਹਿੰਦਾ ਹੈ। ਤਾਂ ਕਈ ਵਾਰ ਅਸੀਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਹਾਂ, ਤਾਂ ਫਿਰ ਨਤੀਜੇ ਵਜੋਂ ਕੀ ਹੁੰਦਾ ਏ, ਸਾਡੇ ਮਨ ਦਾ ਕਾਹਲਾਪਣ ਵੱਧਦਾ ਏ, ਸਾਡਾ ਮਨ ਕਮਜ਼ੋਰ ਹੁੰਦਾ ਏ, ਕਿਉਂਕਿ ਸਾਰੀ ਰਾਤ ਹੀ ਸਾਡਾ ਮਨ ਉਹ ਟੈਨਸ਼ਨਾਂ ਦੇ ਵਿੱਚ, ਉਹ ਚਿੰਤਾਵਾਂ ਦੇ ਵਿੱਚ ਘਿਰਿਆ ਰਹਿੰਦਾ ਏ। ਇਸ ਲਈ ਆਪਾਂ ਰਾਤ ਸੌਣ ਤੋਂ ਪਹਿਲਾਂ ਇਹ ਨਿਯਮ ਬਦਲਣਾ ਹੈ। ਕਿਸੇ ਪ੍ਰਕਾਰ ਦੀ ਕੋਈ ਟੈਨਸ਼ਨ, ਕੋਈ ਚਿੰਤਾ ਵਾਲੀ ਗੱਲ ਨਹੀਂ ਸੋਚਣੀ, ਅਤੇ ਨਾ ਹੀ ਰਾਤ ਨੂੰ ਸੌਣ ਲੱਗਿਆਂ ਕੋਈ ਨਾਟਕ, ਫਿਲਮ, ਕੋਈ ਮਾੜਾ ਦ੍ਰਿਸ਼ ਦੇਖਣਾ ਚਾਹੀਦਾ, ਕਿਉਂਕਿ ਜੋ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਦੇਖ ਲਿਆ, ਸੁਣ ਲਿਆ, ਪੜ੍ਹ ਲਿਆ, ਉਹਨੇ ਹੀ ਸਾਰੀ ਰਾਤ ਮਨ ਵਿੱਚ ਚੱਲਣਾ ਹੈ। ਮਨ ਨੇ ਉਸੇ ਹਿਸਾਬ ਦੇ ਨਾਲ ਹੀ ਕੰਮ ਕਰਨਾ ਹੈ। ਇਸ ਕਰਕੇ ਰਾਤ ਨੂੰ ਸੌਣ ਵੇਲੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਜਪਦੇ ਸੌਣਾ ਹੈ। ਜਿਸ ਵੀ ਨਾਮ ਦੇ ਨਾਲ ਤੁਸੀਂ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਦਾ ਸਿਮਰਨ ਕਰਦੇ ਕਰਦੇ ਸੌਂ ਜਾਣਾ। ਤੇ ਫਿਰ ਨਤੀਜਾ ਇਹ ਹੋਵੇਗਾ ਕਿ ਇੱਕ ਤਾਂ ਮਨ ਸ਼ਾਂਤ ਰਹੇਗਾ ਅਤੇ ਦੂਸਰਾ ਸਵੇਰੇ ਉੱਠਦਿਆਂ ਸਾਰ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੀ ਹੋਵੇਗਾ। ਰਾਤ ਨੂੰ ਸੌਣ ਦਾ ਫਲ ਸਾਨੂੰ ਇਹ ਮਿਲਦਾ ਹੈ ਕਿ ਸਵੇਰੇ ਉੱਠਣਾ ਵੀ ਆਸਾਨ ਹੋ ਜਾਂਦਾ ਹੈ।
ਤੇ ਮਨ ਗੁਰੂ ਚਰਨਾਂ ਦੇ ਵਿੱਚ ਵੀ ਛੇਤੀ ਹੀ ਜੁੜ ਜਾਂਦਾ ਹੈ, ਕਿਉਂਕਿ ਰਾਤ ਤੋਂ ਹੀ ਜੁੜਿਆ ਹੁੰਦਾ ਹੈ। ਸੋ ਇਸ ਕਰਕੇ ਇਹ ਨਿਯਮ ਜ਼ਰੂਰ ਬਣਾਉਣਾ ਹੈ, ਤੁਸੀਂ ਇੱਕੀ ਦਿਨ ਲਗਾਤਾਰ ਇਹ ਸਾਰੇ ਬਦਲਾਅ ਕਰਕੇ ਦੇਖੋ, ਜ਼ਰੂਰ ਫਰਕ ਪਵੇਗਾ। ਕਿਉਂਕਿ ਸੰਗਤ ਜੀ, ਆਪਾਂ ਜਦੋਂ ਦੇ ਵੀ ਇਹ ਬਦਲਾਅ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਆ ਨਾ, ਜਦੋਂ ਦੇ ਇਹ ਕੰਮ ਕਰਨੇ ਸ਼ੁਰੂ ਕੀਤੇ ਆ, ਤਾਂ ਯਕੀਨ ਕਰਕੇ ਜਾਣੋ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ 'ਚ ਬਹੁਤ ਬਦਲਾਅ ਹੋਏ ਨੇ। ਮਨ ਦਾ ਕਾਹਲਾਪਣ ਬਹੁਤ ਦੂਰ ਹੋ ਗਿਆ। ਨਹੀਂ ਤਾਂ ਪਹਿਲਾਂ ਨਿੱਕੀ ਨਿੱਕੀ ਗੱਲ ਤੋਂ ਗੁੱਸਾ, ਨਿੱਕੀ ਨਿੱਕੀ ਗੱਲ ਤੇ ਹੀ ਟੈਨਸ਼ਨ, ਚਿੰਤਾ ਮਨ ਤੇ ਆ ਜਾਣੀ। ਪਰ ਹੁਣ ਜਦੋਂ ਦੇ ਗੁਰੂ ਗੁਰੂ ਕਰਨਾ ਸ਼ੁਰੂ ਕੀਤਾ, ਉਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਚਿੰਤਾਵਾਂ, ਪਰੇਸ਼ਾਨੀਆਂ, ਟੈਨਸ਼ਨਾਂ ਆਪਣੇ ਆਪ ਹੀ ਰਾਹ ਛੱਡਦੀਆਂ ਜਾਂਦੀਆਂ ਨੇ। ਕਿਉਂਕਿ ਹੁਣ ਮਨ ਸਮਝ ਗਿਆ ਵੀ ਜੋ ਵੀ ਕਰਨਾ ਹੈ ਉਹ ਪਰਮ ਪਿਤਾ ਪਰਮਾਤਮਾ ਜੀ ਨੇ ਹੀ ਕਰਨਾ ਹੈ, ਸਭ ਕੁਝ ਉਹਦੇ ਵੱਸ ਆ, ਇਨਸਾਨ ਦੇ ਵੱਸ ਆ ਕਰਮ ਕਰਨਾ। ਭਾਵ ਕਿ ਜੋ ਜੋ ਉਹਦੀਆਂ ਜ਼ਿੰਮੇਵਾਰੀਆਂ ਨੇ, ਜੋ ਵੀ ਉਹਦੇ ਕੰਮ ਧੰਦੇ ਨੇ, ਬਸ ਉਹ ਪੂਰੀ ਇਮਾਨਦਾਰੀ ਦੇ ਨਾਲ ਉਹਨਾਂ ਨੂੰ ਨਿਭਾਵੇ। ਅਤੇ ਯਕੀਨ ਕਰਕੇ ਜਾਣਿਓ, ਜਦੋਂ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਹਾਂ, ਤਾਂ ਫਿਰ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਸਾਡੀ ਇਹ ਇਮਾਨਦਾਰੀ ਤੋਂ ਬਹੁਤ ਖੁਸ਼ ਹੁੰਦੇ ਨੇ ਕਿ ਮੇਰੇ ਇਹ ਧੀ ਪੁੱਤ ਨੂੰ ਜੋ ਵੀ ਡਿਊਟੀ ਮੈਂ ਦਿੱਤੀ ਆ, ਇਹ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ। ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਸੋ ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਸੁਣ ਕੇ ਉੱਥੇ ਹੀ ਛੱਡ ਦੇਣਾ, ਕਿਉਂਕਿ ਸੰਗਤ ਜੀ ਆਪਾਂ ਕੋਈ ਗਿਆਨੀ ਵਿਦਵਾਨ ਨਹੀਂ ਆ, ਬਸ ਜੋ ਮਹਾਂਪੁਰਖਾਂ ਤੋਂ ਸੁਣਦੇ ਆ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਉਹ ਤਰੀਕੇ, ਉਹ ਜੁਗਤੀਆਂ ਵਰਤ ਕੇ ਦੇਖ ਲਈਦੀਆਂ ਨੇ। ਜਿਹੜੇ ਵੀ ਕੰਮ ਤੋਂ ਬਾਅਦ ਜਿਹੜੀ ਜੁਗਤੀ, ਜਿਹੜੇ ਤਰੀਕੇ ਦੇ ਨਾਲ ਖੁਦ ਨੂੰ ਕੋਈ ਫਾਇਦਾ, ਕੋਈ ਲਾਭ ਮਿਲਿਆ ਹੋਵੇ, ਉਹ ਆਪਾਂ ਆਪ ਜੀ ਦੇ ਨਾਲ ਸਾਂਝਾ ਕਰ ਦਿੰਦੇ ਹਾਂ। ਤਾਂ ਇਹ ਨੁਕਤਾ ਜ਼ਰੂਰ ਅਪਣਾਇਓ ਜੇ ਵੀ ਸਵੇਰੇ ਉੱਠਦਿਆਂ ਸਾਰ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ, ਕਿਉਂਕਿ ਨਾਮ ਜਪਣ ਦੇ ਨਾਲ ਸਾਡਾ ਮਨ ਸ਼ਾਂਤ ਹੁੰਦਾ ਏ, ਸਾਡਾ ਮਨ ਸਬਰ ਸੰਤੋਖ ਵਿੱਚ ਆ ਜਾਂਦਾ ਹੈ, ਸਾਡਾ ਮਨ ਪੂਰਾ ਦਿਨ ਖੁਸ਼-ਖੁਸ਼ ਰਹਿੰਦਾ ਏ। ਇਸ ਕਰਕੇ ਸਾਡਾ ਹਰ ਇੱਕ ਕੰਮ ਸਹੀ ਤਰੀਕੇ ਦੇ ਨਾਲ ਹੋ ਪਾਉਂਦਾ ਹੈ। ਸੋ ਆਓ ਅੱਜ ਰਾਤ ਸੌਣ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਂਈਏ ਅਤੇ ਸਵੇਰੇ ਉੱਠਦਿਆਂ ਸਾਰ ਫਿਰ ਤੋਂ ਉਸੇ ਤਰ੍ਹਾਂ ਪੂਰਾ ਦਿਨ ਆਪਣੀ ਰਸਨਾ ਤੇ ਆਪਣੇ ਮਨ ਵਿੱਚ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਚੱਲਣ ਦੇਣਾ ਹੈ। ਜਿਵੇਂ ਜਿਵੇਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਸਾਡੀ ਰਸਨਾ ਤੇ ਆਵੇਗਾ, ਸਾਡੇ ਮਨ ਵਿੱਚ ਵਸੇਗਾ, ਉਵੇਂ ਉਵੇਂ ਸਾਡਾ ਮਨ ਸ਼ਾਂਤ ਹੋਵੇਗਾ, ਖੁਸ਼ ਰਹੇਗਾ। ਅਤੇ ਜਿਵੇਂ ਜਿਵੇਂ ਮਨ ਖੁਸ਼ ਰਹੇਗਾ, ਸ਼ਾਂਤ ਰਹੇਗਾ, ਸਬਰ ਸੰਤੋਖ ਚ ਰਹੇਗਾ, ਉਵੇਂ ਉਵੇਂ ਸਾਡੀ ਜ਼ਿੰਦਗੀ ਦੀਆਂ ਖੁਸ਼ੀਆਂ, ਖੇੜੇ, ਬਰਕਤਾਂ ਤੰਦਰੁਸਤੀ, ਤਰੱਕੀ ਵੱਧਦੀ ਜਾਣੀ ਆ। ਇਹ ਚੀਜ਼ ਤੁਸੀਂ ਭਾਵੇਂ ਅਜਮਾ ਕੇ ਦੇਖ ਲਓ। ਸੋ ਤੁਸੀਂ ਮੇਰੇ ਲਈ ਅਰਦਾਸ ਬੇਨਤੀ ਕਰਨਾ, ਮੈਂ ਤੁਹਾਡੇ ਲਈ ਅਰਦਾਸ ਬੇਨਤੀ ਕਰਾਂਗੀ ਕਿ ਸਤਿਗੁਰ ਸੱਚੇ ਪਾਤਸ਼ਾਹ ਆਖਰੀ ਸਵਾਸਾਂ ਤੱਕ ਆਪਣੇ ਸੋਹਣੇ ਚਰਨਾਂ ਦੇ ਨਾਲ ਗੰਢੀ ਰੱਖਣ। ਸਤਿਗੁਰ ਸੱਚੇ ਪਾਤਸ਼ਾਹ ਸਭ ਦੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ, ਨਾਮ ਦੀ ਦਾਤ ਪਾਉਣ, ਸਭ ਤੋਂ ਆਪਣਾ ਸੋਹਣਾ ਨਾਮ ਆਪ ਜਪਾ ਲਿਆ ਕਰਨ।